ਮੈਂ ਮੈਂ ਡੋਨੇਟ ਕਰ ਰਿਹਾ ਪੰਜ ਕਰੋੜ ਚ ਅਸੀਂ ਕੀ ਕਰ ਰਹੇ ਹਾਂ?
ਟਰੈਕਟਰ ਮੈਨੂੰ ਵੀ ਚਾਹੀਦਾ।
ਟਰੈਕਟਰ ਤੁਹਾਨੂੰ ਦੋ ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ ਕੇ ਜਾਊਂਗਾ। ਸਭ ਚੜ੍ਹਦੀ ਕਲਾ ਤੁਹਾਡੇ ਪੋਤਿਆਂ। ਹਾਂ, ਦਬਣਾ ਨਹੀਂ। ਵਾਹਿਗੁਰੂ ਨੇ ਸਾਡੀ ਡਿਊਟੀ ਲਾਈ ਆ, ਅਸੀਂ ਆਏ ਆ ਪਿੰਡ ਪਿੰਡ ਆ ਕੇ। ਨਹੀਂ ਨਹੀਂ, ਮੱਝਾਂ ਵਾਲੇ ਉੱਥੇ ਨਹੀਂ ਸੌਣਾ ਤੁਸੀਂ, ਤੁਸੀਂ ਚੰਡੀਗੜ੍ਹ ਆਇਓ ਮੇਰੇ ਕੋਲ, ਇੱਥੇ ਨਹੀਂ ਸੌਣਾ। ਦੋ ਮਿੰਟ। ਅੱਛਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਡੇ ਚੈਨਲ Twins Ambarsariye ਦੇ ਵਿੱਚ। ਤੇ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ, ਪੰਜਾਬ ਦੇ ਵਿੱਚ ਹੜ੍ਹਾਂ ਦਾ ਕੀ ਮਾਹੌਲ ਹੋਇਆ ਪਿਆ ਆ। ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਜਿਸ ਕਾਰਨ ਕਿ ਪੰਜਾਬ ਦੇ ਕਈ ਜ਼ਿਲ੍ਹੇ ਤੇ ਪੰਜਾਬ ਦੇ ਦੋ ਹਜ਼ਾਰ ਤੋਂ ਵੀ ਵੱਧ ਪਿੰਡ ਜਿਹੜੇ ਆ ਹੜ੍ਹਾਂ ਦੀ ਮਾਰ ਦੇ ਹੇਠਾਂ ਆਏ ਹੋਏ ਨੇ, ਜਿਸ ਕਰਕੇ ਕਿ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ ਤੇ ਹੋਰ ਵੀ ਜਾਨੀ ਨੁਕਸਾਨ ਵੀ ਹੋਏ ਆ। ਕਿੰਨੇ ਕਿੰਨੇ ਕਿੱਲੇ ਖਰਾਬ ਹੋ ਗਏ ਆ ਕਿਸਾਨਾਂ ਦੇ। ਪਾਣੀ ਤੁਹਾਨੂੰ ਪਤਾ ਹੀ ਆ, ਪਾਣੀ ਕੁਝ ਨਹੀਂ ਛੱਡਦਾ। ਤੇ ਸੋ ਅਰਦਾਸ ਕੀਤੀ ਜਾਵੇ ਜਿੰਨੀ ਪੰਜਾਬ ਲਈ। ਅੱਜ ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਅੱਜ ਆਪਾਂ ਵੀਡੀਓ ਲੈ ਕੇ ਆਏ ਆ। ਪੰਜਾਬ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਆ ਤੇ ਸਾਡੇ ਜਿਹੜੇ ਪੰਜਾਬ ਦੇ ਸਿੰਗਰ ਆ, ਜਿਵੇਂ ਦਿਲਜੀਤ ਦੋਸਾਂਝ, ਮਨਕੀਰਤ ਔਲਖ ਬਾਈ ਆ, ਬਹੁਤ ਵੱਧ ਚੜ੍ਹ ਕੇ ਜਿਹੜਾ ਆ ਮਦਦ ਕਰ ਰਹੇ ਆ ਤੇ ਬਹੁਤ ਵੱਧ ਚੜ੍ਹ ਕੇ ਅੱਗੇ ਹੋ ਹੋ ਕੇ ਸੇਵਾ ਕਰ ਰਹੇ ਆ। ਹੋਰ ਵੀ ਕਈ ਸਿੰਗਰ ਨੇ ਜਿਨ੍ਹਾਂ ਦੇ ਵਿੱਚ ਮੈਂ ਨਾਮ ਨਹੀਂ ਲਏ, ਬੜੀ ਬੜੀ ਦੂਰੋਂ ਸੇਵਾ ਆ ਰਹੀ ਆ। ਤੇ ਸਭ ਤੋਂ ਮਹਾਨ ਤੇ ਪਹਿਲਾਂ ਉਹ ਨੇ ਜਿਹੜੇ ਕਿ ਗੁਪਤ ਸੇਵਾ ਕਰ ਰਹੇ, ਜਿਨ੍ਹਾਂ ਦਾ ਕਿ ਨਾਂ ਤੱਕ ਨਹੀਂ ਆ ਰਿਹਾ, ਉਹਨਾਂ ਨੂੰ ਰੱਬ ਤਰੱਕੀ ਬਖਸ਼ੇ। ਅੱਜ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ ਮਨਕੀਰਤ ਔਲਖ ਬਾਈ ਜੀ ਤੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਆ ਉਹਨਾਂ ਦੀ ਬਹੁਤ ਮਦਦ ਕੀਤੀ ਆ ਤੇ ਪੈਸੇ ਵੱਲੋਂ ਵੀ ਬੜੀ ਮਦਦ ਕੀਤੀ ਆ ਤੇ ਇਹਨਾਂ ਨੂੰ ਟਰੈਕਟਰਾਂ ਦੀ ਜਿਹੜੀ ਆ ਉਹ ਵੀ ਮਦਦ ਕੀਤੀ ਆ। ਪਤਾ ਨਹੀਂ ਕਿੰਨੇ ਟਰੈਕਟਰ ਉਹਨਾਂ ਨੇ ਜਿਹੜੇ ਆ ਆਖਿਆ ਕਿ ਇੰਨੇ ਟਰੈਕਟਰ ਮੈਂ ਦੇਵਾਂਗਾ। ਤੇ ਜਿਹੜੇ ਹੋਰ ਵੀ ਇਹਨਾਂ ਨੇ ਕਿਹਾ ਆ ਕਿ ਜਿਹੜੇ ਜੱਟ ਜ਼ਿਮੀਂਦਾਰ ਜਿਨ੍ਹਾਂ ਦੇ ਟਰੈਕਟਰ ਨੇ ਜਾਂ ਇੰਜਨ ਸੀਜ਼ ਹੋ ਗਏ ਆ, ਪਾਣੀ ਚਲ ਗਿਆ ਇੰਜਨ 'ਚ, ਕੋਈ ਵੀ ਜਿਹੜਾ ਇੰਜਨ ਦਾ ਫਾਲਟ ਜਾਂ ਇੰਜਨ ਖਰਾਬ ਹੋ ਗਏ ਹੋਏ ਨੇ ਹੜ੍ਹਾਂ ਕਾਰਨ ਕੁਛ ਵੀ, ਤੇ ਉਹਦੀ ਜਿਹੜੀ ਰਿਪੇਅਰ ਆ ਉਹਨਾਂ ਨੇ ਉਹ ਵੀ ਕਿਹਾ ਆ ਕਿ ਰਿਪੇਅਰ ਵੀ ਮੇਰੇ ਵੱਲੋਂ ਜਿਹੜੀ ਆ ਫ੍ਰੀ ਕੀਤੀ ਜਾਵੇਗੀ। ਅੱਗੇ ਆਪਾਂ ਤੁਹਾਨੂੰ ਮਨਕੀਰਤ ਔਲਖ ਬਾਈ ਹੋਣਾ ਦੀ ਵੀਡੀਓ ਵਿਖਾਵਾਂਗੇ, ਜਿਸ ਵਿੱਚ ਕਿ ਉਹ ਆਪ ਬੋਲਦੇ ਨਜ਼ਰ ਆਏ ਨੇ। ਚਲੋ ਜੀ।
ਮੈਂ ਆਪਦੇ ਕੋਲੋਂ ਪੰਜ ਕਰੋੜ ਰੁਪਏ ਦਾ, ਠੀਕ ਆ, ਮੈਂ ਮੈਂ ਡੋਨੇਟ ਕਰ ਰਿਹਾ। ਪੰਜ ਕਰੋੜ ਚ ਅਸੀਂ ਕੀ ਕਰ ਰਹੇ ਹਾਂ? ਗਲੋਬਲ ਸਿੱਖ ਵਾਲੇ ਟੀਮ ਨਾਲ ਸਾਡੀ ਨਾਲ ਰਲ ਕੇ, ਭਾਜੀ ਹੁਣਾਂ ਨਾਲ ਰਲ ਕੇ ਅਸੀਂ ਜਿਹੜੇ ਵੀ ਮੰਨ ਲਓ
ਘਰ ਘਰ ਬਈ ਜੀ, ਜਿਹਦੇ ਘਰ ਕੋਈ ਢਹਿਆ, ਘਰ ਢਹਿਆ, ਉਹਨਾਂ ਦਾ ਘਰ ਦੀ ਸਮਝ ਲਓ ਨਵਾਂ ਘਰ ਵੀ ਦੋ ਕਮਰੇ, ਬਾਥਰੂਮ, ਰਸੋਈ, ਆਹ ਚੀਜ਼ਾਂ ਬਣਾ ਕੇ ਘਰ ਬਣਾ ਕੇ ਦੇਵਾਂਗੇ ਜੋ ਵੀ ਹੈ।
ਤੇ ਸਾ- ਅਸੀਂ ਹਾਂ ਗਲੋਬਲ ਗਲੋਬਲ ਸਿੱਖਸ ਤੋਂ ਡਾਟਾ, ਗਲੋਬਲ ਸਿੱਖ ਵਾਲਿਆਂ ਤੋਂ, ਸਾਡੇ ਭਰਾ ਹੋਣਾ ਤੋਂ ਡਾਟਾ ਲੈ ਕੇ ਤੇ ਉਹਦੇ ਉਹਦੇ ਉਹ ਡਾਟੇ ਨਾਲ ਅਸੀਂ ਵੀ ਜਿਹੜੇ ਜਿਹੜੇ ਵੀ ਲੋੜਵੰਦ ਲੋਕ ਆ, ਸੋ ਅੱਜ ਤੋਂ ਹੀ ਅਸੀਂ ਗਰਾਊਂਡ ਲੈਵਲ ਤੇ ਉਤਰ ਰਹੇ ਆ ਤੇ ਆਪਦੇ ਵੱਲੋਂ ਅਸੀਂ ਪੰਜ ਕਰੋੜ ਰੁਪਇਆ ਡੋਨੇਟ ਕਰਨ ਦਾ।
ਕਿਹੜੇ ਕਿਹੜੇ ਪਿੰਡਾਂ ਨੂੰ ਤੁਸੀਂ ਕਵਰ ਕਰ ਰਹੇ ਹੋ? ਕੋਈ ਤੁਸੀਂ ਆਇਡੈਂਟੀਫਾਈ?
ਉਹ ਅਸੀਂ ਸਾਰਾ ਉਹ ਉਹ ਅਸੀਂ ਸਾਰਾ ਗਲੋਬਲ ਸਿੱਖ ਵਾਲਿਆਂ ਨਾਲ ਸਾਰਾ ਕਰਕੇ ਇਹਨਾਂ ਤੋਂ ਲਿਸਟ ਲਵਾਂਗੇ, ਕਿਉਂਕਿ ਸਾਨੂੰ ਤਾਂ ਚੀਜ਼ ਦਾ ਪਤਾ ਹੀ ਨਹੀਂ, ਕਿਉਂਕਿ ਅਸੀਂ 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 ਇੱਥੇ ਪਹੁੰਚੇ ਸੀ, ਅਸੀਂ ਅਜੇ ਜੋ ਵੀ ਆ, ਜਿੱਥੇ ਵੀ ਪਹੁੰਚੇ ਆ, ਠੀਕ ਆ, ਅਸੀਂ ਜਿੱਥੇ ਪਹੁੰਚੇ ਆ, ਜੋ ਵੀ ਆ, ਸਾਰਾ ਪੰਜਾਬ ਦੀ ਦੇਣ ਆ।
ਟਰੈਕਟਰ ਦੇਣੇ ਆ ਜਿਹੜੇ ਉਹ
ਸੁਣੋ ਹੈ, ਟਰੈਕਟਰ ਤੁਹਾਨੂੰ ਦੋ ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ ਕੇ ਜਾਊਂਗਾ, ਦੋ ਟਰੈਕਟਰ ਦੇ।
ਟਰੈਕਟਰ ਮੈਨੂੰ ਵੀ ਚਾਹੀਦਾ। ਮੇਰੀ ਵੀ ਸੁਣਾਈ ਕਰ, ਮੈਂ ਵਿਧਵਾ ਬੀਬੀ, ਮੇਰਾ ਘਰ ਜਾ ਕੇ ਵੇਖੋ ਸਾਰਾ ਜੋ ਜੋ ਮੈਂ ਬਗਾਨੇ ਘਰ ਰਹਿ
ਨਹੀਂ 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 ਨਹੀਂ, ਰੁਕੋ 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 ਰੁਕੋ, ਲਿਖ ਬਈ, ਕਿੱਥੇ ਆਪਣਾ ਘਰ? ਲਿਖ।
ਉਹ ਤੇ ਗਲੀ 'ਚ ਆ।
ਨਾ ਨਾ, ਇਹਨੂੰ ਲਿਖਾਓ, ਆ ਲਿਖਾਓ।
ਲਖਵਿੰਦਰ ਕੌਰ।
ਹੁੰਦਲ ਹੁੰਦਲ ਹੁੰਦਲ,
ਗੁਣਵੰਤ ਸਿੰਘ।
ਹਾਂਜੀ ਵੀਰੇ, ਹੈ
ਚਾਲੀ ਦੇ ਚਾਲੀ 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 ਦੇ ਦੇਣਾ। ਪਹਿਲਾਂ ਕਹਿ ਕੇ ਗਿਆ ਸੀ ਵੀ ਸੌ ਟਰੈਕਟਰ ਦੀ ਸੇਵਾ ਕਰਾਂਗੇ ਤੇ ਦਸ ਟਰੈਕਟਰ ਕੱਲ ਮੈਂ ਲੈ ਕੇ ਆਇਆ ਸੀ।
ਹਰ ਹਫਤੇ ਵਿੱਚ ਦਸ।
ਠੀਕ ਆ, ਹਰ ਹਫਤੇ ਦਸ ਟਰੈਕਟਰ ਲੈ ਕੇ ਆਇਆ ਕਰਾਂਗੇ। ਹਰ ਜੇ ਵਿੱਚੋਂ ਮੇਰੇ ਕੋਈ ਸ਼ੋਜ਼ ਹੋਏ, ਕਿਤੇ ਜਾਣਾ ਪੈ ਗਿਆ, ਫਿਰ ਗੱਲ ਆਡਾ ਵੀ ਇੱਕ ਦੋ ਦਿਨ ਉੱਤੇ ਥੱਲੇ ਹੋ ਜਾਇਆ ਕਰਨਗੇ। ਹਰ ਹਫਤੇ ਅੱਠ ਦਸ ਦਿਨਾਂ ਦੇ ਵਿੱਚ ਅਸੀਂ ਦਸ ਦਸ ਟਰੈਕਟਰ ਲੈ ਕੇ ਆਵਾਂਗੇ। ਵੀਰੇ ਕੈਸ਼ ਫੜਾਇਓ ਪੰਜਾਹ ਪੰਜਾਹ ਹਜ਼ਾਰ ਆ। ਪੰਜਾਹ ਹਜ਼ਾਰ ਬਾਪੂ ਜੀ ਤੁਸੀਂ ਆਪਦੇ ਕੋਲ ਰੱਖਣਾ, ਪੰਜਾਹ ਹਜ਼ਾਰ ਹੋਰ ਬਣਾ ਖਾਲਸਾ।
ਬਹੁਤ ਆ।
ਬਾਪੂ ਜੀ, ਵਾਧਾ ਘਾਟਾ ਕੋਈ ਗੱਲ ਨਹੀਂ ਜੀ, ਹੁਣ ਉਹ ਤਾਂ ਨਹੀਂ ਕਰ ਸਕਦੇ।
ਨਹੀਂ ਰੋਣਾ, ਨਹੀਂ ਰੋਣਾ। ਹੁਣ ਤੁਸੀਂ ਰਹਿ ਕਿੱਥੇ ਰਹੇ ਹੋ? ਨਹੀਂ ਨਹੀਂ, ਮੱਝਾਂ ਵਾਲੇ ਉੱਥੇ ਨਹੀਂ ਸੌਣਾ ਤੁਸੀਂ, ਤੁਸੀਂ ਚੰਡੀਗੜ੍ਹ ਆਇਓ ਮੇਰੇ ਕੋਲ, ਇੱਥੇ ਨਹੀਂ ਸੌਣਾ।
ਤੁਹਾਡੇ ਆਪਣੇ
ਦੋ ਮਿੰਟ, ਅੱਛਾ ਭਾਜੀ, ਨਹੀਂ ਉੱਥੇ ਉੱਥੇ ਨਹੀਂ ਸੌਣਾ, ਮੱਝਾਂ ਵਾਲੇ 'ਚ ਨਹੀਂ ਸੌਣਾ। ਵੀਰੇ ਪੰਜਾਹ ਹਜ਼ਾਰ ਰੁਪਏ ਹੋਰ ਦੀ ਖਾਲਸਾ।
ਉਹ ਰਿਸ਼ਤਾ ਬਣ ਕੇ ਤੁਸੀਂ ਸਾਡੇ ਵਾਸਤੇ ਆ ਗਏ।
ਨਹੀਂ ਨਹੀਂ ਨਹੀਂ, ਕੋਈ ਫਰਿਸ਼ਤਾ ਫਰੁਸ਼ਤਾ ਨਹੀਂ, ਅਸੀਂ ਅਸੀਂ ਤੁਹਾਡੇ ਬੱਚੇ ਆ।
ਅਸੀਂ ਤਾਂ ਵਾਹਿਗੁਰੂ ਨੇ ਡਿਊਟੀ ਲਾਈ ਆ ਬਾਬਾ ਜੀ, ਕੋਈ ਉਹ ਨਹੀਂ ਹੈ, ਕੋਈ ਚੱਕਰ ਨਹੀਂ।
ਆ ਵਾਹਿਗੁਰੂ ਨੇ ਡਿਊਟੀ ਲਾਈ ਆ।
ਚਲੋ
ਖਾਲਸਾ ਨੰਬਰ ਨੋਟ ਕਰ। ਕਰ ਲਿਆ, ਕਰ ਲਿਆ। ਵੀਰੇ ਕੈਸ਼ ਫੜਾਇਓ ਪੰਜਾਹ ਪੰਜਾਹ ਹਜ਼ਾਰ ਆ। ਪੰਜਾਹ ਹਜ਼ਾਰ ਬਾਪੂ ਜੀ ਤੁਸੀਂ ਆਪਦੇ ਕੋਲ ਰੱਖਣਾ, ਪੰਜਾਹ ਹਜ਼ਾਰ ਹੋਰ ਬਣਾ ਖਾਲਸਾ।
ਬਹੁਤ ਆ। ਭਾਵੁਕ ਹੋ ਗਏ ਹੋ।
ਮਾਤਾ ਬਾਪੂ ਚੜ੍ਹਦੀ ਕਲਾ, ਕੋਈ ਨਹੀਂ, ਠੀਕ ਆ। ਮੈਂ ਤੁਹਾਡੇ ਕੋਲ ਨੰਬਰ ਮੇਰਾ ਆਊਗਾ, ਅਕਾਊਂਟ ਨੰਬਰ ਆਪਣਾ ਤੁਹਾਡਾ ਭੇਜਿਓ, ਸਭ ਕੁ ਕਰਾਂਗੇ, ਸਭ ਚੜ੍ਹਦੀ ਕਲਾ। ਤੁਹਾਡੇ ਪੋਤਿਆਂ ਹਾਂ ਦਬਣਾ ਨਹੀਂ, ਵਾਹਿਗੁਰੂ ਨੇ ਸਾਡੀ ਡਿਊਟੀ ਲਾਈ ਆ, ਅਸੀਂ ਆਏ ਆ ਪਿੰਡ ਪਿੰਡ ਆ ਕੇ, ਠੀਕ ਆ। ਨਹੀਂ ਐ ਨਹੀਂ ਸਵਾਦ ਆਉਂਦਾ, ਨਹੀਂ ਰੋਣਾ, ਨਹੀਂ ਰੋਣਾ।
ਬਾਪੂ ਜੀ, ਵਾਧਾ ਘਾਟਾ ਕੋਈ ਗੱਲ ਨਹੀਂ ਜੀ, ਹੁਣ ਉਹ ਤਾਂ ਨਹੀਂ ਕਰ ਸਕਦੇ। ਕੋਈ ਗੱਲ ਨਹੀਂ ਬਾਬਾ ਜੀ, ਹਾਂ ਅਸੀਂ ਹੈਗੇ ਆ ਬੈਠੇ ਆ।
ਵਾਹਿਗੁਰੂ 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 ਵਾਹਿਗੁਰੂ, ਤੁਹਾਡੇ ਪੋਤਿਆਂ, ਤੁਹਾਡੇ ਪੋਤਿਆਂ।
ਚਲੋ ਵੀਰੇ,
ਹੁਣ ਤੁਸੀਂ ਰਹਿ ਕਿੱਥੇ ਰਹੇ ਹੋ? ਨਹੀਂ ਨਹੀਂ, ਮੱਝਾਂ ਵਾਲੇ ਉੱਥੇ ਨਹੀਂ ਸੌਣਾ ਤੁਸੀਂ, ਤੁਸੀਂ ਚੰਡੀਗੜ੍ਹ ਆਇਓ ਮੇਰੇ ਕੋਲ, ਇੱਥੇ ਨਹੀਂ ਸੌਣਾ।
ਤੁਹਾਡੇ ਆਪਣੇ
ਦੋ ਮਿੰਟ, ਅੱਛਾ ਭਾਜੀ, ਨਹੀਂ ਉੱਥੇ ਉੱਥੇ ਨਹੀਂ ਸੌਣਾ, ਮੱਝਾਂ ਵਾਲੇ 'ਚ ਨਹੀਂ ਸੌਣਾ। ਵੀਰੇ ਪੰਜਾਹ ਹਜ਼ਾਰ ਰੁਪਏ ਹੋਰ ਦੀ ਖਾਲਸਾ।
ਉਹ ਰਿਸ਼ਤਾ ਬਣ ਕੇ ਤੁਸੀਂ ਸਾਡੇ ਵਾਸਤੇ ਆ ਗਏ।
ਨਹੀਂ ਨਹੀਂ ਨਹੀਂ, ਕੋਈ ਫਰਿਸ਼ਤਾ ਫਰੁਸ਼ਤਾ ਨਹੀਂ, ਅਸੀਂ ਅਸੀਂ ਤੁਹਾਡੇ ਬੱਚੇ ਆ।
ਅਸੀਂ ਤਾਂ ਵਾਹਿਗੁਰੂ ਨੇ ਡਿਊਟੀ ਲਾਈ ਆ ਬਾਬਾ ਜੀ, ਕੋਈ ਉਹ ਨਹੀਂ ਹੈ, ਕੋਈ ਚੱਕਰ ਨਹੀਂ।
ਆ ਵਾਹਿਗੁਰੂ ਨੇ ਡਿਊਟੀ ਲਾਈ ਆ।
ਚਲੋ
ਖਾਲਸਾ ਤੁਹਾਨੂੰ ਪੰਜਾਹ ਹਜ਼ਾਰ ਪਹੁੰਚ ਗਿਆ।
ਪਹੁੰਚ ਗਏ।
ਦੇਖੋ ਹੁਣ ਗੱਲ ਕੀ ਆ ਭੈਣੇ, ਪਚੱਤਰ ਹਜ਼ਾਰ ਤੇਰਾ ਵਿਆਹ ਆ ਨਹੀਂ ਵੀ ਵਿਆਹ ਦਾ ਖਰਚਾ ਪਚੱਤਰ ਹਜ਼ਾਰ ਹੁੰਦਾ ਆ, ਨਹੀਂ ਵੀ ਇਹ ਪੰਜਾਹ ਹਜ਼ਾਰ ਹੁੰਦਾ। ਠੀਕ ਆ, ਹੁਣ ਮੈਂ ਆਇਆ, ਮੈਂ ਘਰੋਂ ਨਿਕਲਿਆ, ਠੀਕ ਆ, ਮੈਂ ਨਿਕਲ ਕੇ ਗਰਾਊਂਡ ਲੈਵਲ ਤੇ ਸੇਵਾ ਕਰਨਾ, ਮੈਨੂੰ ਵੇਖ ਕੇ ਪਤਾ ਨਹੀਂ ਕਿੰਨੇ ਨੌਜਵਾਨ ਨਿਕਲਣਗੇ। ਬਿਲਕੁਲ ਪੈ ਗਏ ਨਾ ਘਰ ਕਮਰਾ ਤੇ ਭਲਵਾਨ ਜੀ ਆਪਣਾ ਤੇ ਵਿਆਹੇ ਵਰੇ ਹੋ ਕਿ ਕੁਆਰੇ ਹੋ?
ਹਾਂਜੀ ਸਰ। ਮੈਂ ਬੇਟੀਆਂ ਮੇਰੀਆਂ ਦੋ।
ਓ ਯਾਰ
ਆਹ ਜੇ ਬੇਟੀ ਮੇਰੀ ਇੱਕ ਇੱਕ ਛੋਟੀ ਇੱਕ।
ਓਏ ਹੋਏ ਸੁਣੋ ਯਾਰ, ਪੰਜਾਹ ਹਜ਼ਾਰ ਰੁਪਇਆ ਹੋਰ ਦਿਓ ਯਾਰ।
ਆਇਆ ਭਾਜੀ।
ਗੱਡੀ ਅੰਦਰ
ਪੰਜਾਹ ਹਜ਼ਾਰ ਹੋਰ ਦਿਓ। ਆ ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ, ਠੀਕ ਆ? ਇੱਧਰ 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 ਚਾਚੂ ਆ। ਵਾਹਿਗੁਰੂ।
ਬੋਲੇ ਸੋ ਨਿਹਾਲ।
ਮੱਥੇ ਮੱਥੇ ਤੇ ਮਾਇਆ ਮਾਇਆ ਮੱਥੇ।
ਗੁਰਦਾਸਪੁਰ ਦੇ ਧਰਮਕੋਟ ਪੱਤਣ ਪਿੰਡ 'ਚ ਅਸੀਂ ਮੌਜੂਦ ਆ। ਤੁਹਾਨੂੰ ਇਹ ਅਸੀਂ ਹਾਲਾਤ ਦਿਖਾਏ ਸੀ ਕਿ ਕਿਵੇਂ ਹੜ੍ਹਾਂ ਦੇ ਕਾਰਨ ਰਮੇਸ਼ ਜੀ ਦੇ ਘਰ ਦੀ ਜੋ ਸੀ ਕੰਧ ਟੁੱਟ ਗਈ ਸੀ, ਤੇ ਉਹ ਜੋ ਸਾਡੀ ਰਿਪੋਰਟ ਸੀ ਉਹ ਬਹੁਤ ਸਾਰੇ ਲੋਕਾਂ ਨੇ ਦੇਖੀ, ਤੇ ਗਾਇਕ ਮਨਕੀਰਤ ਔਲਖ ਜੋ ਨੇ ਇਸ ਘਰ ਦੇ ਵਿੱਚ ਆਏ, ਮਦਦ ਦਾ ਉਹਨਾਂ ਨੇ ਹੱਥ ਵਟਾਇਆ। ਮੇਰੇ ਨਾਲ ਸੁਮਨ ਵੀ ਨੇ, ਇਹਨਾਂ ਦਾ ਵਿਆਹ ਹੈ ਅਕਤੂਬਰ ਮਹੀਨੇ 'ਚ, ਤੇ ਭਰਾ ਤੇ ਇੱਕ ਥੋੜਾ ਜਿਹਾ ਭਰਾ ਥੋੜਾ ਡਰ ਗਿਆ ਸੀ ਕਿ ਪਤਾ ਨਹੀਂ ਇਹਨਾਂ ਹਾਲਾਤਾਂ ਦੇ ਵਿੱਚ ਉਹ ਕਿਵੇਂ ਆਪਣੀ ਭੈਣ ਦਾ ਵਿਆਹ ਕਰਨਗੇ, ਤੇ ਪਰ ਹੁਣ ਪੰਜਾਬ ਵੱਲੋਂ ਬਹੁਤ ਸਾਰੇ ਮਦਦ ਦੇ ਹੱਥ ਅੱਗੇ ਆ ਰਹੇ ਨੇ। ਲੱਗਾ ਤੇ ਹੁਣ ਤਾਂ ਨਹੀਂ ਵਿਆਹ ਦੀ ਕੋਈ ਟੈਨਸ਼ਨ ਕਿ ਕਿਵੇਂ ਹੋਏਗਾ? ਉਸ ਦਿਨ ਮੈਂ ਦੇਖ ਰਹੀ ਸੀ ਕਿ ਕੋਈ ਟੈਨਸ਼ਨ ਸੀ, ਤੇ ਹੁਣ ਥੋੜਾ ਲੱਗਦਾ ਹੈ ਕਿ ਸਾਰੀਆਂ ਚੀਜ਼ਾਂ ਠੀਕ ਹੋਣਗੀਆਂ।
ਹਾਂਜੀ ਮੈਡਮ, ਹਾਂਜੀ, ਪਹਿਲਾਂ ਬਹੁਤ ਜ਼ਿਆਦਾ ਟੈਨਸ਼ਨ ਸੀ।
ਠੀਕ ਹੈ।
ਹੁਣ ਠੀਕ ਠੀਕ ਆ।
ਤੇ ਹੋਰ ਵੀ ਤੁਹਾਨੂੰ ਫੋਨ ਆਏ ਲੋਕਾਂ ਦੇ, ਉਹਨਾਂ ਨੇ ਹਾਲਾਤ ਦੇਖੇ?
ਹਾਂਜੀ ਮੈਡਮ, ਵੇਖੇ, ਫੋਨ ਕਰਦੇ ਵੀਰ ਬਾਹਰੋਂ, ਆਂਹਦੇ ਤੁਹਾਡੀ ਮਦਦ ਹੀ ਕਰਾਂਗੇ, ਜਿੰਨੀ ਹੋ ਸਕੇ ਤੁਹਾਡੀ ਮਦਦ ਕਰਾਂਗੇ ਅਸੀਂ।
ਤੇ ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ?
ਮੈਡਮ, ਇਹ ਠੀਕ ਵਧੀਆ, ਅੱਗੇ ਕੋਈ ਵਧੀਆ ਲੱਗਣ ਡਿਆ ਪਿਆ ਸਾਨੂੰ, ਚਲੋ ਤੁਹਾਡੀ ਮਦਦ ਕਰਨ ਡਿਆ ਪਏ।
ਥੋੜਾ ਹੌਲਾ ਦਿਲ ਤਾਂ ਥੋੜਾ ਹੌਲਾ ਹੋਇਆ ਹੈ।
ਹੋਰ, ਹਾਂਜੀ।
ਭਾਜੀ ਦਾ ਮਤਲਬ ਬਹੁਤ ਧੰਨਵਾਦ ਮਨਕੀਰਤ ਜੀ ਦਾ।
ਮਨਕੀਰਤ
ਹਾਂਜੀ, ਤੁਹਾਡਾ ਕੁਝ ਜ਼ਿਆਦਾ ਤੁਸੀਂ ਇੱਥੇ ਤੱਕ ਲਿਆਏ ਜੇ।
ਨਹੀਂ ਨਹੀਂ ਨਹੀਂ, ਬਹੁਤ
ਨਹੀਂ, ਤੁਸੀਂ ਮਤਲਬ ਤੁਹਾਡੇ ਕਰਕੇ ਸਭ ਕੁਝ ਹੋਇਆ।
ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ, ਅਰਜਨ ਹੋਵੇ, ਐਚ ਐਮ ਟੀ ਹੋਵੇ, ਅ, ਸਵਰਾਜ ਹੋਵੇ, ਕੋਈ ਵੀ ਕੰਪਨੀ ਦਾ ਜਿਹੜਾ ਇੰਜਨ ਸੀਜ਼ ਹੋਊਗਾ, ਸਾਡੇ ਵੱਲੋਂ ਉਹ ਸਾਰੇ ਜ਼ਿਮੀਂਦਾਰਾਂ ਦੇ ਟਰੈਕਟਰ ਫ੍ਰੀ 'ਚ ਰਿਪੇਅਰ ਕੀਤੇ ਜਾਣਗੇ, ਫ੍ਰੀ 'ਚ ਠੀਕ ਕੀਤੇ ਜਾਣਗੇ। ਸੋ ਪ੍ਰੀਤ ਟਰੈਕਟਰ ਦੇ ਇਹ ਡਾਇਰੈਕਟਰ ਨੇ ਮੇਰਾ ਭਰਾ ਸੁੱਖਾ ਹੈ। ਐਸੇ ਮੌਕੇ ਦੇ ਉੱਤੇ ਇਹਨਾਂ ਦੀ ਡੀਲਰਸ਼ਿਪ ਨਾਲ ਖੜੀ ਆ ਕਿਸਾਨਾਂ ਦੇ। ਪਾਣੀ ਦੇ ਆਉਣ ਕਰਕੇ ਜਦੋਂ ਪੰਜ ਪੰਜ ਦਸ ਦਸ ਫੁੱਟ ਪਾਣੀ ਆ ਜਾਊਗਾ, ਟਰੈਕਟਰਾਂ ਦੇ ਇੰਜਣਾਂ 'ਚ ਪਾਣੀ ਜਾਊਗਾ ਤੇ ਟਰੈਕਟਰ ਇੰਜਨ ਸੀਜ਼ ਹੋਣਗੇ। ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ, ਅਰਜਨ ਹੋਵੇ, ਐਚ ਐਮ ਟੀ ਹੋਵੇ, ਅ, ਸਵਰਾਜ ਹੋਵੇ, ਕੋਈ ਵੀ ਕੰਪਨੀ ਦਾ ਜਿਹੜਾ ਇੰਜਨ ਸੀਜ਼ ਹੋਊਗਾ, ਸਾਡੇ ਵੱਲੋਂ ਮੇਰੇ ਭਰਾ ਨੂੰ ਪਹਿਲਾਂ ਤਾਂ ਮੈਂ ਬਹੁਤ ਅ, ਸ਼ਲਾਘਾਯੋਗ ਆ, ਬੜਾ ਬਹੁਤ ਸੋਹਣਾ ਕੰਮ ਕਰ ਰਹੇ ਨੇ। ਉਹ ਸਾਰੇ ਜ਼ਿਮੀਂਦਾਰਾਂ ਦੇ ਟਰੈਕਟਰ ਫ੍ਰੀ 'ਚ ਰਿਪੇਅਰ ਕੀਤੇ ਜਾਣਗੇ, ਫ੍ਰੀ 'ਚ ਠੀਕ ਕੀਤੇ ਜਾਣਗੇ। ਮੈਂ ਆਉਣਾ ਪਹਿਲਾਂ ਵੀ ਚਾਹੁੰਦਾ ਸੀ, ਚਾਰ ਪੰਜ ਦਿਨ ਪਹਿਲਾਂ ਵੀ ਆਉਣਾ, ਪਰ ਉਦੋਂ ਅਸੀਂ ਦਸ ਟਰਾਲੀਆਂ ਭੇਜੀਆਂ ਸੀ ਸਮਾਨ ਦੀਆਂ, ਠੀਕ ਆ, ਪਰ ਮੇਰੇ ਤੋਂ ਰਿਹਾ ਨਹੀਂ ਗਿਆ, ਠੀਕ ਆ। ਉੱਤੋਂ ਸੁੱਖੇ ਨੇ ਆਖਿਆ ਵੀ ਮਨਕੀਰਤ ਵੀਰ ਆਪਾਂ ਆਹ ਚੀਜ਼ ਸੋਚੀ ਆ। ਮੈਂ ਕਿਹਾ ਸੋਚੀ ਆ ਤੇ ਆਪਾਂ ਚੱਲੀਏ ਫਿਰ, ਆਪਾਂ ਉੱਥੇ ਜਾ ਕੇ ਅਨਾਉਂਸ ਕਰੀਏ, ਉੱਥੇ ਜਾ ਕੇ ਮੈਸੇਜ ਦਈਏ ਸਾਰੇ ਵੀਰ ਭਰਾਵਾਂ ਨੂੰ, ਹੜ੍ਹ ਦੇ ਵਿੱਚ ਜਿਨ੍ਹਾਂ ਦੇ ਵੀ ਟਰੈਕਟਰ ਸਾਧਨ ਖਰਾਬ ਹੋਣਗੇ, ਸੀਜ਼ ਹੋਣਗੇ, ਉਹਨਾਂ ਨੂੰ ਵੀ ਭਰਾ ਹੁਣੀ ਫ੍ਰੀ ਰਿਪੇਅਰ ਕਰਨਗੇ। ਤੇ ਸਮਾਨ ਮੈਂ ਹਫਤਾ ਪਹਿਲਾਂ ਹੀ, ਚਾਰ ਦਿਨ ਪਹਿਲਾਂ ਅਸੀਂ ਭੇਜਿਆ ਦਸ ਟਰਾਲੀਆਂ। ਅੱਜ ਵੀ ਅਸੀਂ ਅਹ, ਆਪਾਂ ਕਿੰਨੀਆਂ ਲੈ ਕੇ ਆਏ? ਸੱਤ ਸੱਤ ਅਸੀਂ, ਹਾਂ, ਸੱਤ ਟਰੱਕ ਲੈ ਕੇ ਆਏ ਆ, ਜਿਹਦੇ ਵਿੱਚ ਸਮਾਨ ਸਾਰਾ, ਰਾਸ਼ਨ ਵੀ ਆ, ਮੈਡੀਕਲ ਦੀਆਂ ਸਾ- ਸਾਰੀਆਂ ਸਹੂਲਤਾਂ, ਠੀਕ ਆ, ਸਾਰਾ ਕੁਝ ਹਨਾ, ਫਰੂਟਸ ਲੈ ਕੇ ਆਏ ਆ ਤੇ ਸਾਰਾ ਕੁਝ ਉਹ ਵੀ ਸੇਵਾ। ਯਾਰ ਦੋ ਲੱਖ ਰੁਪਈਆ ਦਿਓ।
ਆ ਕਿੰਨਾ?
ਆ ਲੱਖ।
ਪੰਜਾਹ ਹਜ਼ਾਰ, ਲੱਖ ਆ, ਦੋ ਲੱਖ। ਬਾਬਾ ਜੀ ਆ ਸਰਪੰਚ ਸਾਹਿਬ, ਮੇਰੀ ਗੱਲ ਸੁਣ ਲਓ, ਠੀਕ ਹੈ?
ਸਰਪੰਚ ਸਾਹਿਬ, ਇਹਨਾਂ ਦੀ ਜ਼ਿੰਮੇਵਾਰੀ ਤੁਹਾਡੀ ਹੈ।
ਜਦੋਂ ਮੈਨੂੰ ਫੋਨ ਕਰਿਆ ਕਰੋਗੇ, ਜਦੋਂ ਹੁੰਦਲ ਨੂੰ ਕਰਿਆ ਕਰੋਗੇ, ਸਾਡੀ ਟੀਮ 'ਚ ਇੰਨਾ ਲਈ ਜੋ ਵੀ ਕਹੋਗੇ, ਵੀਹ ਪੰਜਾਹ ਲੱਖ ਕੁਛ ਵੀ ਕੋਈ ਕਿਤੇ ਆਪਾਂ ਮਨੁੱਖਤਾ ਸੇਵਾ, ਇਹਨਾਂ ਨੂੰ ਐਡਮਿਸ਼ਨ ਦਵਾ ਦਈਏ। ਮੈਂ ਬਾਈ ਮਿੰਟੂ ਨਾਲ ਕਰਦਾ, ਐਨਜੀਓ ਨਾਲ ਗੱਲ ਕਰਦਾ। ਯਾਰ ਇੱਥੇ ਭੂੰਡ ਫਿਰਨ ਡੇ ਆ, ਅੱਛਾ ਕੀ ਪੀਲੇ ਜੇ, ਕੋਈ ਲੜ ਜੇ ਕਰ ਜੇ ਯਾਰ, ਭਰਿੰਡਾਂ ਆਈਆਂ। ਉਹ ਭੂੰਡ ਲੜ ਗਿਆ ਯਾਰ। ਓਏ ਯਾਰ, ਆ ਵੀਰੇ, ਆ ਪਹਿਲਾਂ ਭੂੰਡਾਂ ਦਾ ਹੱਲ ਕਰੋ, ਸਪਰੇਅ ਮਰਵਾਓ, ਇਹਨਾਂ ਨੂੰ ਆਪਦੇ ਘਰੇ ਲੈ ਕੇ ਜਾਓ, ਠੀਕ ਆ? ਆ ਲਓ, ਆ ਸਰਪੰਚ ਨੂੰ ਦੇ ਕੇ ਚੱਲੇ ਆ ਚਾਰ ਲੱਖ, ਛੇ ਲੱਖ ਅਸੀਂ ਜਾ ਕੇ ਚੰਡੀਗੜ੍ਹ ਭੇਜਦੇ ਆ।
ਚਾਰ ਲੱਖ ਘਰ ਸ਼ੁਰੂ ਕਰਾ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੋਣੀ ਆ। ਦਸ ਦਸ ਹਜ਼ਾਰ ਰੁਪਇਆ ਦੋਵਾਂ ਨੂੰ ਇਹਨਾਂ ਦਾ ਖਰਚਣ ਵਾਲਾ ਆ ਤੁਹਾਡੇ ਕੋਲ ਦੇ ਕੇ ਚੱਲੇ ਆ। ਸਰਪੰਚ ਕੋਲੇ ਆ ਬਾਈ ਜੀ, ਸਰਪੰਚ ਘਰ ਬਣਾ ਕੇ ਦਊਗਾ। ਦਿਹਾੜੀਆਂ ਦੀ ਲੋੜ ਹੋਈ, ਜਿੰਨੇ ਪੈਸੇ ਕਹੋਗੇ ਪੈਸੇ ਸਾਡੇ ਲਾਉਣਗੇ।
ਬਾਕੀ ਆ ਜਿਹੜੇ ਸਾਡੇ ਪੰਜਾਬ ਦੇ ਸਿੰਗਰ ਨੇ, ਜਾਗਦੀਆਂ ਜ਼ਮੀਰਾਂ ਨੇ, ਇਹਨਾਂ ਨੇ ਸਾਡੇ ਪੰਜਾਬ ਦੀ ਮਦਦ ਕੀਤੀ ਆ। ਇਹ ਨਹੀਂ ਕਿ ਸਿਰਫ ਮਨਕੀਰਤ ਬਾਈ ਹੋਣੀ ਜਿਹੜੀ ਆ ਹੈਲਪ ਕਰਦੇ ਪਏ ਆ, ਪੰਜਾਬ ਦੇ ਹੋਰ ਵੀ ਸਿੰਗਰ ਨੇ। ਬਾਕੀ ਮਨਕੀਰਤ ਔਲਖ ਬਾਈ ਹੋਣਾ ਦੀ ਸੇਵਾ ਨੂੰ ਸਲੂਟ ਆ ਦਿਲ ਤੋਂ, ਉਹਨਾਂ ਨੂੰ ਪਿਆਰ ਆ, ਬਹੁਤ ਅੱਗੇ ਹੋ ਹੋ ਕੇ ਸੇਵਾ ਕਰ ਰਹੇ ਆ। ਬਾਕੀ ਮਨਕੀਰਤ ਔਲਖ ਬਾਈ ਹੜ੍ਹ ਪੀੜਤਾਂ ਦੇ ਘਰ ਜਾ ਜਾ ਕੇ ਉਹਨਾਂ ਦੀ ਸੇਵਾ ਕਰ ਰਹੇ ਆ ਤੇ ਉਹਨਾਂ ਦੀ ਸੇਵਾ ਨੂੰ ਸਲੂਟ ਆ ਦਿਲ ਤੋਂ। ਤੇ ਬਾਕੀ ਹੁਣੇ ਤੁਸੀਂ ਮਨਕੀਰਤ ਔਲਖ ਬਾਈ ਜੀ ਉਹਨਾਂ ਦੀ ਵੀਡੀਓ ਵੇਖ ਕੇ ਹਟੇ ਜੇ, ਕੀ ਵਿਚਾਰ ਆ ਤੁਹਾਡੇ ਉਹਨਾਂ ਪ੍ਰਤੀ ਕਮੈਂਟ 'ਚ ਜ਼ਰੂਰ ਦੱਸਿਓ। ਬਹੁਤ ਵਧੀਆ ਸੇਵਾ ਨਿਭਾ ਰਹੇ ਆ, ਬਹੁਤ ਅੱਗੇ ਹੋ ਹੋ ਕੇ ਹੜ੍ਹ ਪੀੜਤਾਂ ਦੇ ਘਰ ਤੱਕ ਜਾ ਜਾ ਕੇ ਉਹਨਾਂ ਦੀ ਸੇਵਾ ਕਰ ਰਹੇ ਆ, ਪੈਸੇ ਵੱਲੋਂ ਵੀ ਉਹਨਾਂ ਦੀ ਮਦਦ ਕਰਦੇ ਪਏ ਆ। ਤੁਸੀਂ ਵੇਖ ਲਈ ਇਹ ਵੀਡੀਓ। ਤੇ ਸਾਡੇ ਪੰਜਾਬ ਦੇ ਕਈ ਸਿੰਗਰ ਤੇ ਬਾਲੀਵੁੱਡ ਸਟਾਰ ਪੰਜਾਬ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ ਤੇ ਪੰਜਾਬ ਦੀ ਵੱਧ ਚੜ੍ਹ ਕੇ ਜਿਹੜੀ ਆ ਹੈਲਪ ਕਰਦੇ ਪਏ। ਪੰਜਾਬ ਦੇ ਜਿਹੜੇ ਵੀ ਲੋਕ ਆ, ਹੜ੍ਹ ਪੀੜਤਾਂ ਦੀ ਵੱਧ ਤੋਂ ਵੱਧ ਸੇਵਾ ਕਰ ਰਹੇ ਆ। ਮਤਲਬ ਪੰਜਾਬ ਨੂੰ ਕੁਛ ਨਹੀਂ ਹੋ ਸਕਦਾ, ਇੰਨੀ ਕਿਰਪਾ ਆ ਬਾਬੇ ਦੀ। ਤੇ ਬਾਕੀ ਕਿੱਦਾਂ ਦੀ ਲੱਗੀ ਅੱਜ ਦੀ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਅਰਦਾਸ ਕਰ ਦਿਓ ਕਮੈਂਟਾਂ ਵਿੱਚ ਪੰਜਾਬ ਦੇ ਲਈ। ਧੰਨਵਾਦ।